ਸ਼ਹੀਦਾਂ ਸਾਹਿਬ ਤਾਂ ਸ਼ਕਤੀਆਂ ਦਾ ਕੇਂਦਰ ਹੈ, ਬੜੀ ਸ਼ਕਤੀ ਹੈ ਇਸ ਦਰਬਾਰ ਦੇ ਵਿੱਚ। ਤੁਸੀਂ ਸੱਚੇ ਮਨ ਨਾਲ ਮੰਗੋਗੇ ਨਾ ਤੇ ਜ਼ਰੂਰ ਮਿਲ ਜੇਗਾ। ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਹੜੇ ਬਿਮਾਰ ਹੈ, ਬਾਬਾ ਦੀਪ ਸਿੰਘ ਜੀ ਤਾਂ ਉਹਨਾਂ ਦੀ ਵੀ ਬਾਂਹ ਫੜ ਕੇ ਉਹਨਾਂ ਨੂੰ ਲੈ ਜਾਂਦੇ ਹੈ। ਤੁਹਾਡਾ ਦਿਲ ਸਾਫ਼ ਹੋਣਾ ਚਾਹੀਦਾ ਹੈ। ਗੁਰੂ ਤਾਂ ਬੈਠਾ ਤੁਹਾਡੇ ਲਈ। ਗੁਰੂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਅਮੀਰ ਹੋ ਜਾਂ ਗਰੀਬ ਹੋ, ਤੁਸੀਂ ਕੀ ਕਰਦੇ ਹੋ। ਉਹਨੇ ਤਾਂ ਤੁਹਾਡਾ ਮਨ ਵੇਖਣਾ ਹੈ। ਨੀਅਤ ਸਾਫ਼ ਹੋਏਗੀ ਤਾਂ ਪਰਮਾਤਮਾ ਨੇ ਭਾਗ ਵੀ ਜ਼ਰੂਰ ਲਾਉਣੇ ਹੈ। ਸੋ ਜਿਹੜੇ ਕੰਮ ਰੁਕੇ ਪਏ ਐ, ਡਰ ਲੱਗਦਾ ਮਨ ਦੇ ਵਿੱਚ ਵੀ ਕਦੇ ਹੋਣੇ ਹੀ ਨਹੀਂ, ਬਾਬਾ ਦੀਪ ਸਿੰਘ ਜੀ ਤੇ ਦਰਬਾਰ ਤੇ ਜਾ ਕੇ ਅਰਦਾਸ ਕਰ ਦਿਓ, ਉਹਨਾਂ ਨੇ ਆਪ ਹੀ ਸਾਂਭ ਲੈਣੇ ਐ ਸਾਰੇ ਕੰਮ। ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਬਾਬਾ ਦੀਪ ਸਿੰਘ ਜੀ ਤੁਹਾਡੇ ਵਾਸਤੇ ਖੜ੍ਹੇ ਹੋ ਗਏ ਨਾ, ਤਾਂ ਤੁਹਾਡੀ ਸਾਰੀ ਜ਼ਿੰਦਗੀ ਬਦਲ ਦੇਣੀ ਹੈ ਉਹਨਾਂ ਨੇ। ਜੋ ਨਸੀਬਾਂ 'ਚ ਵੀ ਨਹੀਂ ਲਿਖਿਆ ਮਿਲਣਾ, ਬਾਬਾ ਜੀ ਦੇ ਹੱਥਾਂ 'ਚ ਕਲਮ ਹੈ, ਉਹ ਨਸੀਬ ਵੀ ਬਦਲ ਦਿੰਦੇ ਐ। ਸਭ ਕੁਝ ਛੱਡ ਦਿਓ ਉਸ ਮਾਲਕ ਤੇ, ਬਸ ਉਹਦੇ ਨਾਲ ਸੱਚੀ ਇਬਾਦਤ ਕਰੋ, ਫਿਰ ਦੇਖਣਾ ਕਿੱਦਾਂ ਕਰਿਸ਼ਮੇ ਹੁੰਦੇ ਐ।